ਕਾਮਯਾਬੀ ਜਿਹੜੀ ਹੈ ਉਹ ਸਾਰੇ ਪਾਸਿਓਂ ਆ ਰਹੀ ਹੈ। ਪਬਲਿਕ ਨਾਲ ਆ ਗਈ ਆਪਣੇ, ਪਬਲਿਕ ਤਾਂ ਪਹਿਲੇ ਹੀ ਨਾਲ ਸੀ ਆਪਣੇ। ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ ਕਿ ਅਸੀਂ ਤੁਹਾਡੀ ਹੈਲਪ ਕਰਾਂਗੇ ਜੀ, ਅਸੀਂ ਤੁਹਾਡਾ ਸਹਿਯੋਗ ਦੇਵਾਂਗੇ ਜੀ, ਕਿ ਸਾਡੇ ਪਿੰਡ ਨੂੰ ਨਸ਼ਾ ਮੁਕਤ ਬਣਾ ਦਿਓ ਜੀ, ਸਾਡੇ ਮੁਹੱਲਾ ਕਲੀਨਿਕ ਖੋਲ੍ਹ ਦਿਓ ਜੀ, ਸਾਡੇ ਸਕੂਲ ਬਣਾ ਦਿਓ ਜੀ। ਗਰਾਊਂਡ ਬਣਾ ਰਿਹਾ, ਸਾਰੇ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਖੇਡਣ ਵਾਲੇ ਗਰਾਊਂਡ ਬਣਾ ਰਿਹਾ, ਤਾਂ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ, ਆਪਣੇ ਸਰੀਰ ਵੱਲ ਜਾਣ, ਪੁਲਿਸ 'ਚ ਭਰਤੀ ਹੋਣ, ਫੌਜ 'ਚ ਜਾਣ, ਜਿੱਥੇ ਮਰਜ਼ੀ ਉਹਨਾਂ ਨੂੰ ਫੀਲਡ ਦੇ ਵਿੱਚ ਜਾਣਾ ਪਵੇ, ਫਿੱਟ ਰਹਿਣ ਉਹ। ਹਰ ਸਾਲ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਪ੍ਰੋਗਰਾਮ ਤੁਹਾਨੂੰ ਪਤਾ ਹੀ ਹੋਣਾ ਕਿ ਜਨਵਰੀ 'ਚ ਨੋਟੀਫਿਕੇਸ਼ਨ ਹੁੰਦਾ ਹੈ, ਮਈ ਜੂਨ 'ਚ ਪੇਪਰ ਹੈ, ਜੁਲਾਈ ਅਗਸਤ 'ਚ ਉਹਦਾ ਰਿਜ਼ਲਟ ਹੈ, ਸਤੰਬਰ ਅਕਤੂਬਰ 'ਚ ਫਿਜ਼ੀਕਲ ਟੈਸਟ ਹੈ, ਨਵੰਬਰ 'ਚ ਉਹਦਾ ਰਿਜ਼ਲਟ ਹੈ ਤੇ ਦਸੰਬਰ 'ਚ ਹਰ ਸਾਲ ਘੱਟੋ ਘੱਟ ਤੇਈ ਸੌ, ਜਿਹੇ 'ਚੋਂ ਸੋਲਾਂ ਸੌ ਕਾਂਸਟੇਬਲ, ਬਾਕੀ ਇੰਸਪੈਕਟਰ, ਸਬ ਇੰਸਪੈਕਟਰ, ਤੇਈ ਸੌ ਘੱਟੋ ਘੱਟ ਜਿਹੜੇ ਭਰਤੀ ਹੈ ਉਹ ਹਰ ਸਾਲ ਹੋਊਗੀ, ਕਿਉਂਕਿ ਇਹਦੇ ਨਾਲ ਬੱਚੇ ਜਾਣਗੇ ਗਰਾਊਂਡਾਂ 'ਚ, ਗਰਾਊਂਡਾਂ 'ਚ ਜਾਣਗੇ ਤਾਂ ਉਹ ਨਸ਼ੇ ਤੋਂ ਬਚਣਗੇ। ਖੇਡਾਂ ਦੇ ਮਾਮਲੇ 'ਚ ਆਪਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਉਸੇ ਕਰਕੇ ਅੱਜ ਜਿਹੜਾ ਗਰਾਊਂਡ ਭਰੇ ਪਏ ਨੇ ਤੇ ਉਧਰ ਅਮਰੀਕਾ ਕੈਨੇਡਾ ਵੱਲ ਹਾਲਾਤ ਖਰਾਬ ਹੋਏ ਪਏ ਨੇ, ਉਧਰੋਂ ਹੁਣ ਬੱਚੇ ਇੱਧਰ ਆਉਣ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ। ਪਰਸੋਂ ਹੀ ਅਜੇ ਮੈਂ ਟੈਗੋਰ ਥੀਏਟਰ 'ਚ ਸੱਤ ਸੌ ਅਧਿਆਪਕਾਂ ਨੂੰ ਨੌਕਰੀ ਦਿੱਤੀ ਹੈ। ਉਹ ਸੱਤ ਸੌ ਲਾ ਕੇ ਚੁਰੰਜਾ ਹਜ਼ਾਰ ਤਿੰਨ ਨੌਕਰੀਆਂ ਹੋ ਗਈਆਂ ਹੁਣ ਤੱਕ, ਚੁਰੰਜਾ ਹਜ਼ਾਰ ਤਿੰਨ।